ਕੀ ਤੁਹਾਨੂੰ ਪਤਾ ਹੈ ਕਿ ਮਰਸੀਡੀਜ਼ ਬੈਂਜ਼, ਜਿਹੜਾ ਕਾਰਾਂ ਦਾ ਇੱਕ ਲਗਜ਼ਰੀ ਬ੍ਰਾਂਡ ਹੈ, ਇਸ ਦੀ ਸ਼ੁਰੂਆਤ ਕਿਸ ਨੇ ਕੀਤੀ ਸੀ? ਜਰਮਨੀ ਦੇ ਅੰਦਰ ਝੌਂਪੜੀ ਦੇ ਵਿੱਚ ਰਹਿਣ ਵਾਲੇ ਕਾਰਲ ਬੈਂਜ਼ ਨਾਮ ਦੇ ਇੱਕ ਲੜਕੇ ਨੇ। ਇਹ ਉਹੀ ਕਾਰਲ ਹੈ ਜਿਸ ਨੂੰ ਪੈਟਰੋਲ ਦੇ ਨਾਲ ਚੱਲਣ ਵਾਲੀਆਂ ਗੱਡੀਆਂ ਦਾ ਇਨਵੈਂਟਰ ਜਾਂ ਕਹੀਏ ਖੋਜੀ ਕਿਹਾ ਜਾਂਦਾ ਹੈ। ਸਿਰਫ ਦੋ ਸਾਲ ਦੀ ਉਮਰ ਦੇ ਵਿੱਚ ਹੀ ਕਾਰਲ ਦੇ ਪਿਤਾ ਮਰ ਜਾਂਦੇ ਨੇ ਤੇ ਇਹਨਾਂ ਦੀ ਮਾਂ ਲੋਕਾਂ ਦੇ ਘਰ ਘਰ ਦੇ ਵਿੱਚ ਜਾ ਕੇ ਕੰਮ ਕਰਦੀ ਹੈ ਤਾਂ ਕਿ ਕਾਰਲ ਪੜ੍ਹ ਲਿਖ ਕੇ ਇੱਕ ਵਧੀਆ ਬਿਜ਼ਨਸਮੈਨ ਬਣੇ। ਤੇ ਫਿਰ ਜਦੋਂ ਕਾਰਲ ਬਿਜ਼ਨਸ ਸਟਾਰਟ ਕਰਦਾ ਹੈ ਤਾਂ ਉਸ ਦਾ ਦੋਸਤ ਹੀ ਉਸ ਦੇ ਲਈ ਸਭ ਤੋਂ ਵੱਡਾ ਗੱਦਾਰ ਬਣ ਜਾਂਦਾ ਹੈ। ਤੇ ਜਦੋਂ ਧੱਕੇ ਖਾ ਕੇ ਕਾਰਲ ਦੇ ਹੱਥ ਸਫਲਤਾ ਲੱਗਣ ਲੱਗਦੀ ਹੈ ਤਾਂ ਇਸ ਦੀ ਕੰਪਨੀ ਨੂੰ ਬੰਬ ਧਮਾਕਿਆਂ ਦੇ ਵਿੱਚ ਉਡਾ ਦਿੱਤਾ ਜਾਂਦਾ ਹੈ। ਇੰਨੀਆਂ ਸਾਰੀਆਂ ਮੁਸੀਬਤਾਂ ਸਹਿਣ ਤੋਂ ਬਾਅਦ ਵੀ ਮਰਸੀਡੀਜ਼ ਬੈਂਜ਼ ਕਿਵੇਂ ਕਾਮਯਾਬ ਹੁੰਦੀ ਹੈ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਸ ਦੇ ਬਾਰੇ ਦੱਸੂੰਗਾ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਮਰਸੀਡੀਜ਼ ਬੈਂਜ਼ ਦੀ ਕਹਾਣੀ ਸ਼ੁਰੂ ਹੁੰਦੀ ਹੈ ਜੀ ਪੱਚੀ ਨਵੰਬਰ ਅਠਾਰਾਂ ਸੌ ਚੁਤਾਲੀ ਨੂੰ, ਜਦੋਂ ਜਰਮਨੀ ਦੇ ਮੂਲਬਾਰਾ ਟਾਊਨ ਦੇ ਵਿੱਚ ਕਾਰਲ ਬੈਂਜ਼ ਦਾ ਜਨਮ ਹੁੰਦਾ ਹੈ। ਕਾਰਲ ਦੇ ਪਿਤਾ ਲੋਕੋ ਪਾਇਲਟ ਸਨ, ਜਿਸ ਦੇ ਕਾਰਨ ਇਹਨਾਂ ਦਾ ਪਰਿਵਾਰ ਸ਼ੁਰੂਆਤੀ ਸਮੇਂ ਦੇ ਵਿੱਚ ਕਾਫੀ ਜ਼ਿਆਦਾ ਫਾਈਨੈਂਸ਼ੀਅਲੀ ਸਟੇਬਲ ਸੀ। ਪਰ ਕਾਰਲ ਦੇ ਜਨਮ ਤੋਂ ਦੋ ਸਾਲ ਬਾਅਦ ਹੀ ਕਾਰਲ ਦੇ ਪਿਤਾ ਦੀ ਮੌਤ ਹੋ ਜਾਂਦੀ ਹੈ ਤੇ ਇਹਨਾਂ ਦੇ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। ਇਸ ਤੋਂ ਬਾਅਦ ਆਪਣੇ ਪਰਿਵਾਰ ਨੂੰ ਪਾਲਣ ਦੇ ਲਈ ਕਾਰਲ ਦੀ ਮਾਂ ਨੂੰ ਘਰ ਤੋਂ ਬਾਹਰ ਨਿਕਲਣਾ ਪੈਂਦਾ ਹੈ। ਉਹ ਲੋਕਾਂ ਦੇ ਘਰ ਘਰ ਦੇ ਵਿੱਚ ਜਾ ਕੇ ਸਫਾਈ ਕਰਦੀ ਹੈ ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਜੌਬ ਵੀ ਕਰਦੀ ਹੈ ਤਾਂ ਕਿ ਕਾਰਲ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਮਹਿਸੂਸ ਨਾ ਹੋਵੇ। ਤੇ ਕਾਰਲ ਬੈਂਜ ਨੇ ਵੀ ਆਪਣੀ ਮਾਂ ਦੀ ਮਿਹਨਤ ਨੂੰ ਦੇਖ ਕੇ ਕਦੇ ਵੀ ਪੜ੍ਹਾਈ ਦੇ ਵਿੱਚ ਢਿੱਲ ਨਹੀਂ ਦਿੱਤੀ ਤੇ ਵੱਧ ਚੜ੍ਹ ਕੇ ਉਹ ਮਿਹਨਤ ਕਰਕੇ ਪੜ੍ਹਾਈ ਕਰਦਾ ਰਿਹਾ। ਕਾਰਲ ਬੈਂਜ ਨੂੰ ਕੈਮਿਸਟਰੀ ਅਤੇ ਮਕੈਨਿਕ ਬਹੁਤ ਪਸੰਦ ਸੀ, ਇਸ ਕਰਕੇ ਹੀ ਉਹਨਾਂ ਨੇ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਹੀ ਮਕੈਨੀਕਲ ਦੇ ਐਗਜ਼ਾਮ ਨੂੰ ਕੁਆਲੀਫਾਈ ਵੀ ਕਰ ਲਿਆ ਸੀ। ਕਾਰਲ ਸ਼ਾਈਲ ਇੰਜੀਨੀਅਰਿੰਗ ਕਾਲਜ ਤੋਂ ਆਪਣੀ ਇੰਜੀਨੀਅਰਿੰਗ ਦੀ ਪੜ੍ਹਾਈ ਕੰਪਲੀਟ ਕਰਨ ਤੋਂ ਬਾਅਦ ਕਾਰਲ ਬੈਂਜ ਨੇ ਸੱਤ ਅਲੱਗ-ਅਲੱਗ ਜਗ੍ਹਾ ਦੇ ਉੱਪਰ ਅਗਲੇ ਕੁਝ ਸਾਲਾਂ ਦੇ ਵਿੱਚ ਕੰਮ ਕੀਤਾ, ਜਿੱਥੇ ਉਹਨਾਂ ਨੂੰ ਬਹੁਤ ਅਲੱਗ-ਅਲੱਗ ਚੀਜ਼ਾਂ ਸਿੱਖਣ ਦਾ ਮੌਕਾ ਮਿਲਿਆ। ਇਹ ਉਹ ਅਠਾਰਵੀਂ ਸਦੀ ਦਾ ਦੌਰ ਸੀ ਜਦੋਂ ਲੋਕ ਆਉਣ ਜਾਣ ਦੇ ਲਈ ਘੋੜਾ ਗੱਡੀ ਜਾਂ ਬੈਲ ਗੱਡੀ ਦੀ ਵਰਤੋਂ ਹੀ ਕਰਦੇ ਸੀ। ਹਾਲਾਂਕਿ ਉਸ ਸਮੇਂ ਸਾਈਕਲ ਦੀ ਕਾਢ ਕੱਢੀ ਜਾ ਚੁੱਕੀ ਸੀ, ਪਰ ਜ਼ਿਆਦਾਤਰ ਲੋਕ ਇਸ ਨੂੰ ਯੂਜ਼ ਨਹੀਂ ਕਰਦੇ ਸਨ। ਕਾਰਲ ਬੈਂਜ ਨੂੰ ਪੂਰਾ ਯਕੀਨ ਸੀ ਕਿ ਇੱਕ ਦਿਨ ਅਜਿਹਾ ਸਮਾਂ ਜ਼ਰੂਰ ਆਵੇਗਾ ਜਦੋਂ ਇਹਨਾਂ ਬੈਲ ਗੱਡੀਆਂ ਦੀ ਜਗ੍ਹਾ ਦੇ ਉੱਪਰ ਪੈਟਰੋਲ ਜਾਂ ਡੀਜ਼ਲ ਨਾਲ ਚੱਲਣ ਵਾਲੀਆਂ ਗੱਡੀਆਂ ਘੁੰਮਣਗੀਆਂ। ਪਰ ਜਦੋਂ ਹੀ ਕਾਰਲ ਬੈਂਜ ਲੋਕਾਂ ਨੂੰ ਆਪਣੇ ਇਸ ਖਿਆਲ ਬਾਰੇ ਦੱਸਦਾ ਤਾਂ ਲੋਕ ਉਸ ਦਾ ਮਜ਼ਾਕ ਉਡਾਉਂਦੇ। ਤੇ ਜਰਮਨੀ ਦੇ ਵਿੱਚ ਰਹਿਣ ਵਾਲੇ ਕਾਰਲ ਬੈਂਜ ਨੂੰ ਪੂਰਾ ਯਕੀਨ ਸੀ ਕਿ ਇੱਕ ਨਾ ਇੱਕ ਦਿਨ ਉਸ ਦਾ ਇਹ ਸੁਪਨਾ ਜ਼ਰੂਰ ਪੂਰਾ ਹੋਵੇਗਾ। ਤੇ ਜੇਕਰ ਤੁਸੀਂ ਵੀ ਜਰਮਨੀ ਦੇ ਵਿੱਚ ਜਾ ਕੇ ਆਪਣੇ ਸੁਪਨਿਆਂ ਨੂੰ ਪੂਰਾ ਕਰਨਾ ਚਾਹੁੰਦੇ ਹੋ, ਫ੍ਰੀ ਦੇ ਵਿੱਚ ਜਾ ਕੇ ਉੱਥੇ ਪੜ੍ਹਨਾ ਚਾਹੁੰਦੇ ਹੋ ਤੇ ਚੰਗੀ ਕਮਾਈ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਤੁਸੀਂ ਜਰਮਨੀ ਦੇ ਵਿੱਚ ਜਾ ਕੇ ਬਿਲਕੁਲ ਫ੍ਰੀ ਪੜ੍ਹਾਈ ਕਰ ਸਕਦੇ ਹੋ, ਉਹ ਵੀ ਬਾਰ੍ਹਵੀਂ ਤੋਂ ਬਾਅਦ ਹੀ। ਜੇ ਕਿਸੇ ਨੇ ਬੀਟੈਕ ਕੀਤੀ ਹੈ, ਬੀਐਸਸੀ ਕੀਤੀ ਹੈ, ਬੈਚਲਰ ਕੀਤੀ ਹੈ, ਉਹ ਬੱਚਾ ਵੀ ਬਿਲਕੁਲ ਫ੍ਰੀ ਮਾਸਟਰ ਕਰਨ ਦੇ ਲਈ ਜਰਮਨੀ ਦੇ ਵਿੱਚ ਜਾ ਸਕਦਾ ਹੈ। ਇਸ ਤੋਂ ਬਿਨਾਂ ਜਿਹੜੇ ਬੱਚੇ ਜਰਮਨੀ ਦੇ ਵਿੱਚ ਬਹੁਤ ਘੱਟ ਖਰਚੇ ਦੇ ਉੱਪਰ ਜਾਣਾ ਚਾਹੁੰਦੇ ਨੇ, ਉਹ ਇੱਥੋਂ ਜਰਮਨੀ ਦਾ ਬੇਸਿਕ ਲੈਂਗੁਏਜ ਦਾ ਕੋਰਸ ਕਰਕੇ ਟ੍ਰੇਨਿੰਗ ਵੀਜ਼ਾ ਲੈ ਕੇ ਜਰਮਨੀ ਜਾ ਸਕਦੇ ਨੇ। ਇਹ ਟ੍ਰੇਨਿੰਗ ਵੀਜ਼ਾ ਇੱਕ ਸਾਲ ਦਾ ਹੁੰਦਾ ਹੈ। ਇਸ ਦੇ ਵਿੱਚ ਰਹਿਣਾ ਸਹਿਣਾ, ਖਾਣਾ ਪੀਣਾ ਅਤੇ ਇੰਸ਼ੋਰੈਂਸ ਬਿਲਕੁਲ ਮੁਫਤ ਹੁੰਦਾ ਹੈ। ਉੱਥੇ ਇੱਕ ਸਾਲ ਦੇ ਲਈ ਤੁਹਾਨੂੰ ਜਰਮਨ ਦੀ ਲੈਂਗੁਏਜ ਦਾ ਕੋਰਸ ਕਰਾਇਆ ਜਾਵੇਗਾ ਤੇ ਨਾਲ ਹੀ ਤੁਹਾਨੂੰ ਚਾਰ ਸੌ ਤੋਂ ਪੰਜ ਸੌ ਯੂਰੋ ਪਰ ਮਹੀਨੇ ਦਿੱਤੇ ਵੀ ਜਾਣਗੇ। ਇਹ ਇੱਕ ਸਾਲ ਦਾ ਵੀਜ਼ਾ ਹੁੰਦਾ ਹੈ ਤੇ ਇਹ ਅੱਗੇ ਵੱਧ ਵੀ ਜਾਂਦਾ ਹੈ ਜੇਕਰ ਤੁਸੀਂ ਆਪਣਾ ਇਹ ਲੈਂਗੁਏਜ ਦਾ ਟੈਸਟ ਉੱਥੇ ਜਾ ਕੇ ਪਾਸ ਕਰ ਲੈਂਦੇ ਹੋ। ਇਸ ਤੋਂ ਬਾਅਦ ਤੀਜਾ ਪੁਆਇੰਟ ਹੈ ਨਰਸਿੰਗ। ਜਿਹੜੇ ਕੁੜੀਆਂ ਜਾਂ ਮੁੰਡਿਆਂ ਨੇ ਜੀਐਨਐਮ ਜਾਂ ਬੀਐਸਸੀ ਨਰਸਿੰਗ ਕੀਤੀ ਹੋਈ ਹੈ, ਉਹ ਬਹੁਤ ਹੀ ਘੱਟ ਖਰਚੇ ਦੇ ਉੱਪਰ ਜਰਮਨ ਦੇ ਵਿੱਚ ਜਾ ਕੇ ਨਰਸ ਲੱਗ ਸਕਦੀਆਂ ਨੇ।
ਕਿਉਂਕਿ ਜਰਮਨ ਦੇ ਵਿੱਚ ਨਰਸਾਂ ਦੀ ਬਹੁਤ ਜ਼ਿਆਦਾ ਸ਼ਾਰਟੇਜ ਹੈ। ਇੱਥੇ ਇੱਕ ਨਾਰਮਲ ਨਰਸ ਵੀ ਪੰਦਰਾਂ ਸੌ ਯੂਰੋ ਤੋਂ ਲੈ ਕੇ ਅਠਾਰਾਂ ਸੌ ਯੂਰੋ ਮਹੀਨਾ ਕਮਾਉਂਦੀ ਹੈ। ਇਹ ਸਾਰੇ ਕੋਰਸਾਂ ਬਾਰੇ ਤੇ ਉੱਥੇ ਕਿਸ ਤਰ੍ਹਾਂ ਜਾਇਆ ਜਾ ਸਕਦਾ ਹੈ, ਇਸ ਦੀ ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਹੋ ORANGE HIVE ਵਾਲਿਆਂ ਤੋਂ। ਉਹਨਾਂ ਦਾ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਵੀ ਹੈ ਤੇ ਜੇਕਰ ਤੁਸੀਂ ਇਹ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਉਹਨਾਂ ਦਾ ਨੰਬਰ ਕਮੈਂਟ ਬਾਕਸ ਦੇ ਵਿੱਚ ਹੈ ਤੇ ਉੱਥੇ ਜਾ ਕੇ ਤੁਸੀਂ ਉਹਨਾਂ ਦਾ ਸੰਪਰਕ ਕਰਕੇ ਦੇਖ ਸਕਦੇ ਹੋ ਕਿ ਤੁਸੀਂ ਐਲੀਜੀਬਲ ਹੋ ਜਰਮਨ ਜਾਣ ਦੇ ਲਈ ਜਾਂ ਨਹੀਂ। ਹੁਣ ਵਾਪਸ ਆਉਂਦੇ ਹਾਂ ਜੀ ਆਪਾਂ ਆਪਣੇ ਪੁਰਾਣੇ ਟੌਪਿਕ ਦੇ ਉੱਪਰ। ਜਦੋਂ ਕਾਰਲ ਬੈਂਜ ਦੀ ਉਮਰ ਸਤਾਈ ਸਾਲ ਦੀ ਹੁੰਦੀ ਹੈ ਤਾਂ ਉਹ ਇੱਕ ਬਹੁਤ ਵੱਡਾ ਫੈਸਲਾ ਲੈਂਦੇ ਨੇ। ਉਹ ਆਪਣੀ ਚੰਗੀ ਭਲੀ ਜੌਬ ਛੱਡ ਕੇ ਅਗਸਤ ਰਾਈਟਰ ਨਾਮ ਦੇ ਇੱਕ ਮਕੈਨਿਕ ਦੇ ਨਾਲ ਮਿਲ ਕੇ ਲੋਹੇ ਦਾ ਕੰਮ ਸ਼ੁਰੂ ਕਰ ਦਿੰਦੇ ਨੇ। ਉਹ ਆਪਣੇ ਇਸ ਨਵੇਂ ਬਿਜ਼ਨਸ ਦੇ ਵਿੱਚ ਨਾਲ ਦੀ ਨਾਲ ਸਾਈਡ ਦੇ ਉੱਪਰ ਆਪਣੀ ਕਾਰ ਦੇ ਉੱਪਰ ਵੀ ਕੰਮ ਕਰਦੇ ਰਹਿੰਦੇ ਨੇ ਤੇ ਆਪਣੀ ਇਸ ਕਾਰ ਨੂੰ ਬਣਾਉਣ ਦੇ ਲਈ ਉਹ ਇੰਨੇ ਜ਼ਿਆਦਾ ਐਕਸਾਈਟਡ ਹੋ ਗਏ ਕਿ ਉਹਨਾਂ ਨੇ ਇੱਕ ਟਾਈਮ ਤੇ ਆ ਕੇ ਆਪਣਾ ਸਾਰਾ ਕੰਮ ਆਪਣੇ ਇਸ ਦੋਸਤ ਦੇ ਹਵਾਲੇ ਹੀ ਛੱਡ ਦਿੱਤਾ। ਇੱਥੇ ਕਾਰਲ ਬੈਂਜ ਦੇ ਦੋਸਤ ਰਾਈਟਰ ਨੇ ਉਹਨਾਂ ਦਾ ਬਹੁਤ ਜ਼ਿਆਦਾ ਨਜਾਇਜ਼ ਫਾਇਦਾ ਉਠਾਇਆ ਤੇ ਲਾਸਟ ਤੇ ਆ ਕੇ ਉਹਨਾਂ ਨੂੰ ਧੋਖਾ ਦੇ ਦਿੱਤਾ, ਜਿਸ ਦੇ ਕਾਰਨ ਉਹਨਾਂ ਦੀ ਇਹ ਕੰਪਨੀ ਡੁੱਬਣ ਦੇ ਕਿਨਾਰੇ ਪਹੁੰਚ ਗਈ। ਪਰ ਇਹ ਔਖੇ ਟਾਈਮ ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਐਂਟਰੀ ਹੁੰਦੀ ਹੈ ਬਰੀਥਾ ਨਾਮ ਦੀ ਇੱਕ ਔਰਤ ਦੀ, ਤੇ ਇਹ ਬਰੀਥਾ ਉਹੀ ਸੀ ਜਿਹੜੀ ਅੱਗੇ ਚੱਲ ਕੇ ਉਹਨਾਂ ਦੀ ਪਤਨੀ ਬਣਦੀ ਹੈ। ਬਰੀਥਾ ਇੱਕ ਬਹੁਤ ਜ਼ਿਆਦਾ ਅਮੀਰ ਪਰਿਵਾਰ ਦੇ ਵਿੱਚੋਂ ਸੀ ਤੇ ਉਸ ਦੇ ਪਰਿਵਾਰ ਨੇ ਉਸ ਦੇ ਦਹੇਜ ਦੇ ਲਈ ਬਹੁਤ ਸਾਰੀ ਰਕਮ ਜੋੜ ਕੇ ਰੱਖੀ ਸੀ ਤੇ ਇਹੀ ਸਾਰੇ ਪੈਸੇ ਨਾਲ ਕਾਰਲ ਬੈਂਜ ਤੇ ਬਰੀਥਾ ਨੇ ਜਿੰਨਾ ਵੀ ਔਗਸਟ ਰਾਈਟਰ ਦਾ ਸ਼ੇਅਰ ਸੀ ਉਹਨਾਂ ਦੀ ਕੰਪਨੀ ਦੇ ਵਿੱਚ, ਉਹ ਸਾਰੇ ਦਾ ਸਾਰਾ ਸ਼ੇਅਰ ਖਰੀਦ ਲਿਆ। ਇਸ ਤਰ੍ਹਾਂ ਇਹ ਲੋਹੇ ਦਾ ਪੂਰਾ ਦਾ ਪੂਰਾ ਬਿਜ਼ਨਸ ਕਾਰਲ ਬੈਂਜ ਤੇ ਉਹਨਾਂ ਦੀ ਵਾਈਫ ਬਰੀਥਾ ਦਾ ਹੋ ਗਿਆ। ਤੇ ਅੱਗੇ ਚੱਲ ਕੇ ਅਠਾਰਾਂ ਸੌ ਉਨਾਸੀ ਦੇ ਵਿੱਚ ਕਾਰਲ ਬੈਂਜ ਨੇ ਗੈਸੋਲੀਨ ਦੇ ਨਾਲ ਚੱਲਣ ਵਾਲਾ ਦੁਨੀਆ ਦਾ ਪਹਿਲਾ ਟੂ ਸਟ੍ਰੋਕ ਇੰਜਨ ਬਣਾਇਆ ਤੇ ਉਸ ਦਾ ਪੇਟੈਂਟ ਇਹਨਾਂ ਨੇ ਆਪਣੇ ਨਾਮ ਕਰ ਲਿਆ। ਇਸ ਤੋਂ ਬਿਨਾਂ ਕਾਰਲ ਬੈਂਜ ਨੇ battery system, spark plug, clutch, gear, carburettor ਤੇ ਗੇਅਰ ਸ਼ਿਫਟ ਵਰਗੇ ਕਈ ਪੇਟੈਂਟ ਵੀ ਆਪਣੇ ਨਾਮ ਕਰਵਾਏ। ਪਰ ਇਸ ਦੇ ਬਾਵਜੂਦ ਵੀ ਉਹਨਾਂ ਦੀ ਇਹ ਕੰਪਨੀ ਕੋਈ ਖਾਸ ਪ੍ਰੋਫਿਟ ਨਹੀਂ ਕਮਾ ਰਹੀ ਸੀ ਤੇ ਉਹ ਲਗਾਤਾਰ ਘਾਟੇ ਦੇ ਵਿੱਚ ਹੀ ਚੱਲ ਰਹੀ ਸੀ। ਇਸ ਦੇ ਕਾਰਨ ਕਾਰਲ ਬੈਂਜ ਨੇ ਆਪਣੀ ਇਸ ਕੰਪਨੀ ਦੇ ਸ਼ੇਅਰ ਵੇਚਣੇ ਸ਼ੁਰੂ ਕਰ ਦਿੱਤੇ ਤੇ ਇੱਕ ਟਾਈਮ ਤੇ ਜਾ ਕੇ ਉਹਨਾਂ ਦੀ ਆਪਣੀ ਹੀ ਕੰਪਨੀ ਦੇ ਵਿੱਚ ਸਿਰਫ ਪੰਜ ਪਰਸੈਂਟ ਹੀ ਹਿੱਸੇਦਾਰੀ ਬਚੀ ਸੀ। ਇਸ ਦਾ ਸਭ ਤੋਂ ਵੱਡਾ ਨੁਕਸਾਨ ਤਾਂ ਇਹ ਹੋਇਆ ਕਿ ਉਹਨਾਂ ਦੀ ਕੰਪਨੀ ਦੇ ਵਿੱਚ ਹੀ ਉਹਨਾਂ ਦੀ ਰੈਪੂਟੇਸ਼ਨ ਬਿਲਕੁਲ ਹੁਣ ਨਾ ਦੇ ਬਰਾਬਰ ਸੀ, ਜਿਸ ਦੇ ਕਾਰਨ ਕਾਰਲ ਬੈਂਜ ਨੇ ਇਸ ਕੰਪਨੀ ਤੋਂ ਬਾਹਰ ਨਿਕਲਣ ਦੇ ਵਿੱਚ ਹੀ ਆਪਣੀ ਭਲਾਈ ਸਮਝੀ। ਇਸ ਤੋਂ ਬਾਅਦ ਕਾਰਲ ਬੈਂਜ ਦੀ ਮੁਲਾਕਾਤ ਦੋ ਭਾਈਆਂ ਦੇ ਨਾਲ ਹੁੰਦੀ ਹੈ, ਮੈਕਸ ਰੋਜ਼ ਅਤੇ ਵਿਲੀਅਮ ਦੇ ਨਾਲ, ਜਿਹੜੇ ਕਿ ਇੱਕ ਸਾਈਕਲ ਕੰਪਨੀ ਦੇ ਮਾਲਕ ਸਨ ਤੇ ਇਹ ਤਿੰਨੇ ਜਾਣੇ ਮਿਲ ਕੇ ਫਿਰ ਇੱਕ ਨਵੀਂ ਕੰਪਨੀ ਦੀ ਸ਼ੁਰੂਆਤ ਕਰਦੇ ਨੇ, ਜਿਸ ਦਾ ਨਾਮ ਰੱਖਿਆ ਗਿਆ ਬੈਂਜ ਐਂਡ ਕੰਪਨੀ। ਇਹ ਕੰਪਨੀ ਦੇ ਵਿੱਚ ਕੰਮ ਕਰਦੇ ਹੋਏ ਕਾਰਲ ਬੈਂਜ ਨੂੰ ਆਪਣੇ ਸੁਪਨੇ ਦੇ ਉੱਪਰ ਕੰਮ ਕਰਨ ਦਾ ਬਹੁਤ ਜ਼ਿਆਦਾ ਮੌਕਾ ਮਿਲਿਆ, ਜਿਸ ਦੇ ਕਾਰਨ ਹੀ ਉਹਨਾਂ ਨੇ ਅਠਾਰਾਂ ਸੌ ਪਚਾਸੀ ਦੇ ਵਿੱਚ ਤਿੰਨ ਟਾਇਰਾਂ ਵਾਲੀ ਇੱਕ ਅਜਿਹੀ ਸਾਈਕਲ ਬਣਾ ਦਿੱਤੀ ਜਿਹੜੀ ਕਿ ਗੈਸੋਲੀਨ ਦੇ ਨਾਲ ਚੱਲਦੀ ਸੀ ਤੇ ਇਹ ਫੋਰ ਸਟ੍ਰੋਕ ਸੀ। ਕਾਰਲ ਬੈਂਜ ਨੇ ਆਪਣੀ ਇਸ ਤਿੰਨ ਟਾਇਰਾਂ ਵਾਲੀ ਸਾਈਕਲ ਦਾ ਪੇਟੈਂਟ ਵੀ ਕਰਵਾਇਆ ਤੇ ਜਿਸ ਦਾ ਨਾਮ ਉਹਨਾਂ ਨੇ ਬੈਂਜ ਪੇਟੈਂਟ ਮੋਟਰ ਵੈਗਨ ਰੱਖਿਆ, ਜਿਸ ਦੀ ਜ਼ਿਆਦਾ ਤੋਂ ਜ਼ਿਆਦਾ ਸਪੀਡ ਸੋਲਾਂ ਕਿਲੋਮੀਟਰ ਸੀ। ਪਰ ਇਸ ਮਾਡਲ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮ ਸਨ, ਜਿਸ ਕਾਰਨ ਹੀ ਜਦੋਂ ਇਸ ਸਾਈਕਲ ਦੀ ਡੈਮੋ ਦਿੱਤੀ ਜਾਂਦੀ ਹੈ ਤਾਂ ਇਹ ਸਿੱਧਾ ਜਾ ਕੇ ਕੰਧ ਦੇ ਵਿੱਚ ਵੱਜਦੀ ਹੈ ਤੇ ਉੱਥੇ ਖੜੇ ਹੋਏ ਲੋਕ ਕਾਰਲ ਬੈਂਚ ਦਾ ਬਹੁਤ ਜ਼ਿਆਦਾ ਮਜ਼ਾਕ ਉਡਾਉਂਦੇ ਨੇ ਤੇ ਨਾਲ ਹੀ ਲੋਕਾਂ ਦੇ ਮਨ ਦੇ ਵਿੱਚ ਗੈਸੋਲੀਨ ਜਾਂ ਕੀ ਇਹ ਤੇਲ ਦੇ ਨਾਲ ਚੱਲਣ ਵਾਲੀਆਂ ਗੱਡੀਆਂ ਨੂੰ ਲੈ ਕੇ ਇੱਕ ਡਰ ਬੈਠ ਗਿਆ ਕਿ ਇਹ ਬਹੁਤ ਜ਼ਿਆਦਾ ਅਨਸੇਫ ਹੁੰਦੀਆਂ ਨੇ।
ਇਸ ਕਾਰਨ ਕਾਰਲ ਬੈਂਜ ਦੀ ਇਹ ਛੋਟੀ ਜਿਹੀ ਤਿੰਨ ਸਾਈਕਲਾਂ ਵਾਲੀ ਕਾਰ ਨੂੰ ਕੋਈ ਸਫਲਤਾ ਨਹੀਂ ਮਿਲੀ ਤੇ ਇਸ ਦੇ ਬਹੁਤ ਘੱਟ ਯੂਨਿਟ ਵਿਕੇ। ਇਸ ਚੀਜ਼ ਤੋਂ ਬਾਅਦ ਕਾਰਲ ਬੈਂਜ ਕਾਫੀ ਜ਼ਿਆਦਾ ਡੀਮੋਟੀਵੇਟ ਹੋ ਗਏ, ਪਰ ਉਹਨਾਂ ਨੇ ਹਾਰ ਨਹੀਂ ਮੰਨੀ ਤੇ ਉਹ ਆਪਣੇ ਵਹੀਕਲ ਨੂੰ ਹੋਰ ਜ਼ਿਆਦਾ ਬਿਹਤਰ ਬਣਾਉਣ ਦੇ ਵਿੱਚ ਲੱਗ ਗਏ। ਇਸ ਤੋਂ ਬਾਅਦ ਅਠਾਰਾਂ ਸੌ ਉਣਾਨਵੇਂ ਦੇ ਵਿੱਚ ਉਹਨਾਂ ਨੇ ਆਪਣਾ ਮਾਡਲ ਨੰਬਰ ਦੋ ਕੱਢਿਆ ਤੇ ਫਿਰ ਉਹਨਾਂ ਨੇ ਉਸੇ ਸਾਲ ਹੀ ਆਪਣਾ ਮਾਡਲ ਨੰਬਰ ਤਿੰਨ ਵੀ ਕੱਢਿਆ, ਕਿਉਂਕਿ ਜਦੋਂ ਉਹਨਾਂ ਨੇ ਲੋਕਾਂ ਦੇ ਸਾਹਮਣੇ ਆਪਣੀ ਪਹਿਲੀ ਗੱਡੀ ਦੀ ਡੈਮੋ ਦਿੱਤੀ ਸੀ, ਉਸ ਸਮੇਂ ਬਹੁਤ ਵੱਡਾ ਹਾਦਸਾ ਹੋ ਗਿਆ ਸੀ ਇਹ ਤੇ ਇਹ ਹਾਦਸੇ ਨੂੰ ਕਾਰਲ ਬੈਂਜ ਹਜੇ ਤੱਕ ਵੀ ਨਹੀਂ ਭੁੱਲੇ ਸਨ। ਇਸ ਕਰਕੇ ਉਹ ਆਪਣੇ ਇਸ ਮਾਡਲ ਦੀ ਕੋਈ ਪਬਲਿਸਿਟੀ ਨਹੀਂ ਕਰਨੀ ਚਾਹੁੰਦੇ ਸਨ, ਪਰ ਉਹਨਾਂ ਦੀ ਵਾਈਫ ਵਰਥਾ ਨੂੰ ਲੱਗ ਰਿਹਾ ਸੀ ਕਿ ਮਾਡਲ ਨੰਬਰ ਤਿੰਨ ਹਰ ਤਰ੍ਹਾਂ ਦੇ ਨਾਲ ਬਿਲਕੁਲ ਠੀਕ ਠਾਕ ਹੈ, ਇਸ ਕਰਕੇ ਇਸ ਦੀ ਡੈਮੋ ਦੇਣੀ ਚਾਹੀਦੀ ਹੈ ਤੇ ਲੋਕਾਂ ਦੇ ਸਾਹਮਣੇ। ਪਰ ਆਪਣੀ ਪਤਨੀ ਵੱਲੋਂ ਬਹੁਤ ਜ਼ਿਆਦਾ ਸਮਝਾਉਣ ਤੋਂ ਬਾਅਦ ਵੀ ਕਾਰਲ ਬੈਂਜ ਇਸ ਚੀਜ਼ ਦੇ ਲਈ ਰਾਜੀ ਨਹੀਂ ਹੁੰਦੇ ਤੇ ਇਸ ਚੀਜ਼ ਤੋਂ ਪਰੇਸ਼ਾਨ ਹੋ ਕੇ ਵਰਥਾ ਨੇ ਇੱਕ ਬਹੁਤ ਵੱਡਾ ਡਿਸੀਜਨ ਲਿਆ। ਉਹਨਾਂ ਨੇ ਆਪਣੇ ਦੋਨੇ ਬੱਚਿਆਂ ਨੂੰ ਆਪਣੇ ਨਾਲ ਲਿਆ ਤੇ ਇਸ ਮੋਟਰ ਵਹੀਕਲ ਦੇ ਵਿੱਚ ਸਵਾਰ ਹੋ ਕੇ ਆਪਣੀ ਮਾਂ ਨੂੰ ਮਿਲਣ ਚਲੇ ਗਏ। ਇਹ ਇੱਕ ਸੌ ਸੱਤ ਕਿਲੋਮੀਟਰ ਦੀ ਜਰਨੀ ਸੀ, ਜਿਸ ਨੇ ਆਟੋਮੋਬਾਈਲ ਇੰਡਸਟਰੀ ਨੂੰ ਬਿਲਕੁਲ ਬਦਲ ਕੇ ਰੱਖ ਦਿੱਤਾ। ਰਸਤੇ ਦੇ ਵਿੱਚ ਲੋਕਾਂ ਨੇ ਜਦੋਂ ਇਸ ਤਿੰਨ ਟਾਇਰਾਂ ਵਾਲੀ ਗੱਡੀ ਨੂੰ ਬਿਨਾਂ ਘੋੜਿਆਂ ਤੋਂ ਆਉਂਦੇ ਦੇਖਿਆ ਤਾਂ ਉਹ ਡਰਦੇ ਮਾਰੇ ਇੱਧਰ ਉੱਧਰ ਭੱਜਣ ਲੱਗੇ। ਉਹਨਾਂ ਨੂੰ ਲੱਗ ਰਿਹਾ ਸੀ ਕਿ ਇਸ ਗੱਡੀ ਨੂੰ ਭੂਤ ਚਲਾ ਰਹੇ ਨੇ। ਬਰਥਾ ਆਪਣੀ ਗੱਡੀ ਦੇ ਨਾਲ ਜਿਹੜੇ ਵੀ ਰਸਤੇ ਚੋਂ ਲੰਘਦੀ, ਉੱਥੋਂ ਦਾ ਨਜ਼ਾਰਾ ਬਿਲਕੁਲ ਇਸ ਤਰ੍ਹਾਂ ਹੀ ਹੁੰਦਾ। ਰਸਤੇ ਦੇ ਵਿੱਚ ਬਰਥਾ ਦੀ ਇਹ ਗੱਡੀ ਕਈ ਵਾਰ ਖਰਾਬ ਵੀ ਹੋਈ ਤੇ ਉਹ ਖੁਦ ਇਸ ਨੂੰ ਰਿਪੇਅਰ ਕਰਦੀ ਤੇ ਫਿਰ ਤੋਰ ਲੈਂਦੀ। ਮਾਡਲ ਤਿੰਨ ਕਾਰ ਦੀ ਫਿਊਲ ਕੰਪੈਸਿਟੀ ਸਿਰਫ ਸਾਢੇ ਚਾਰ ਲੀਟਰ ਸੀ। ਪਹੁੰਚ ਕੇ ਉਹਨਾਂ ਦੀ ਗੱਡੀ ਦਾ ਤੇਲ ਬਿਲਕੁਲ ਖਤਮ ਹੋ ਜਾਂਦਾ ਹੈ। ਇਸ ਕਾਰਨ ਉਹਨਾਂ ਨੇ ਉੱਥੇ ਮੌਜੂਦ ਸਿਟੀ ਫਾਰਮੇਸੀ ਤੋਂ ਪੈਟਰੋਲੀਅਮ ਖਰੀਦਿਆ ਤੇ ਉਸ ਨੂੰ ਆਪਣੀ ਇਸ ਗੱਡੀ ਦੇ ਵਿੱਚ ਪਾ ਦਿੱਤਾ। ਇਹੀ ਕਾਰਨ ਹੈ ਕਿ ਉਹ ਸਿਟੀ ਫਾਰਮੇਸੀ ਅੱਜ ਦੁਨੀਆ ਦਾ ਸਭ ਤੋਂ ਪਹਿਲਾ ਪੈਟਰੋਲ ਪੰਪ ਕਹਾਉਂਦਾ ਹੈ। ਤੇ ਇਸ ਸਮੇਂ ਦੌਰਾਨ ਹੀ ਬਰਥਾ ਨੇ ਦੇਖਿਆ ਕਿ ਉਹਨਾਂ ਦੀ ਮੋਟਰ ਗੱਡੀ ਦੇ ਵਿੱਚ ਲੱਗਿਆ ਹੋਇਆ ਲੱਕੜ ਦਾ ਬ੍ਰੇਕ ਹੁਣ ਕਾਫੀ ਜ਼ਿਆਦਾ ਘਸ ਚੁੱਕਿਆ ਹੈ ਤੇ ਉਹ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਿਹਾ। ਇਸ ਕਾਰਨ ਉਹਨਾਂ ਨੇ ਉਹ ਲੱਕੜ ਦੇ ਬ੍ਰੇਕਾਂ ਨੂੰ ਬਦਲ ਕੇ ਉੱਥੇ ਲੈਦਰ ਦੇ ਬ੍ਰੇਕ ਲਗਾ ਦਿੱਤੇ ਤੇ ਉਹਨਾਂ ਦਾ ਸਫ਼ਰ ਹੋਰ ਜ਼ਿਆਦਾ ਸਹੀ ਤਰੀਕੇ ਨਾਲ ਚੱਲਣ ਲੱਗਾ। ਤੇ ਇਸ ਤਰ੍ਹਾਂ ਹੀ ਬਾਰ-ਬਾਰ ਖਰਾਬ ਰੋਡ ਦੇ ਉੱਪਰ ਇਹ ਗੱਡੀ ਕਈ ਵਾਰ ਬੰਦ ਵੀ ਹੁੰਦੀ, ਪਰ ਕਰ ਕਰਾ ਕੇ ਬਰਥਾ ਨੇ ਆਪਣਾ ਇਹ ਸਫ਼ਰ ਬਾਰਾਂ ਘੰਟਿਆਂ ਦੇ ਵਿੱਚ ਕੰਪਲੀਟ ਕਰ ਲਿਆ। ਤੇ ਕੁਝ ਸਮਾਂ ਆਪਣੀ ਮਾਂ ਦੇ ਕੋਲ ਰਹਿਣ ਤੋਂ ਬਾਅਦ ਬਰਥਾ ਵਾਪਸ ਫਿਰ ਕਾਰਲ ਬੈਂਜ ਦੇ ਕੋਲ ਆ ਜਾਂਦੀ ਹੈ। ਉਹਨਾਂ ਨੇ ਆਪਣੇ ਇਸ ਮੋਟਰ ਵਹੀਕਲ ਦੇ ਵਿੱਚ ਆਉਣ ਵਾਲੀਆਂ ਸਾਰੀਆਂ ਪ੍ਰੋਬਲਮ ਆਪਣੇ ਪਤੀ ਕਾਰਲ ਬੈਂਜ ਨੂੰ ਦੱਸੀਆਂ, ਜਿਸ ਤੋਂ ਬਾਅਦ ਉਹਨਾਂ ਦਾ ਫੀਡਬੈਕ ਲੈ ਕੇ ਕਾਰਲ ਬੈਂਜ ਨੇ ਇਹ ਸਾਰੀਆਂ ਪ੍ਰੋਬਲਮ ਦੂਰ ਕਰ ਦਿੱਤੀਆਂ। ਤੇ ਨਾਲ ਹੀ ਬਰਥਾ ਦਾ ਇਹ ਸਫ਼ਰ ਇਸ ਲਈ ਵੀ ਹੋਰ ਜ਼ਿਆਦਾ ਮਸ਼ਹੂਰ ਹੋ ਗਿਆ ਕਿਉਂਕਿ ਦੂਰ-ਦੂਰ ਤੋਂ ਲੋਕ ਕਾਰਲ ਬੈਂਜ ਦੇ ਕੋਲ ਉਸ ਦੀ ਇਹ ਗੱਡੀ ਨੂੰ ਦੇਖਣ ਆਉਣ ਲੱਗੇ। ਇਸ ਕਾਰਨ ਹੀ ਕਾਰਲ ਬੈਂਜ ਦੀ ਇਹ ਕੰਪਨੀ ਦਾ ਇੰਟਰਨਲ ਕੰਬੈਂਸ਼ਨ ਇੰਜਨ ਬਹੁਤ ਜ਼ਿਆਦਾ ਵਿਕਿਆ ਤੇ ਫਿਰ ਦੇਖਦੇ ਹੀ ਦੇਖਦੇ ਬੈਂਜ ਐਂਡ ਕੰਪਨੀ ਉਸ ਸਮੇਂ ਦੀ ਸਭ ਤੋਂ ਵੱਡੀ ਆਟੋਮੋਬਾਈਲ ਕੰਪਨੀ ਬਣ ਗਈ। ਅਠਾਰਾਂ ਸੌ ਤਰਾਨਵੇਂ ਦੇ ਵਿੱਚ ਕਾਰਲ ਬੈਂਜ ਨੇ ਆਪਣੀ ਇੱਕ ਗੱਡੀ ਦਾ ਨਾਮ ਬੈਂਜ ਵਿਕਟੋਰੀਆ ਰੱਖਿਆ, ਜਿਹੜੀ ਕਿ ਉਸ ਸਮੇਂ ਦੀ ਸਭ ਤੋਂ ਜ਼ਿਆਦਾ ਲਗਜ਼ਰੀ ਕਾਰ ਸੀ। ਇਸ ਦੇ ਬਾਅਦ ਅਠਾਰਾਂ ਸੌ ਨੜਿੰਨਵੇਂ ਦੇ ਵਿੱਚ ਇਹਨਾਂ ਦੀ ਇਹ ਕੰਪਨੀ ਨੇ ਪੂਰੇ ਵਰਲਡ ਵਾਈਡ ਪੰਜ ਸੌ ਬਹੱਤਰ ਕਾਰਾਂ ਵੇਚੀਆਂ। ਉਹ ਟਾਈਮ ਤੇ ਇੱਕ ਬਹੁਤ ਜ਼ਿਆਦਾ ਵੱਡਾ ਨੰਬਰ ਸੀ, ਕਿਉਂਕਿ ਉਸ ਟਾਈਮ ਤੇ ਜ਼ਿਆਦਾਤਰ ਲੋਕ ਘੋੜਾ ਗੱਡੀਆਂ ਜਾਂ ਬੈਲ ਗੱਡੀਆਂ ਨੂੰ ਹੀ ਵਰਤਦੇ ਸੀ ਆਉਣ ਜਾਣ ਦੇ ਲਈ, ਤੇ ਇਸ ਤਰ੍ਹਾਂ ਦੀਆਂ ਮੋਟਰ ਗੱਡੀਆਂ ਦਾ ਇਸਤੇਮਾਲ ਸਿਰਫ ਸ਼ਾਹੀ ਪਰਿਵਾਰ ਜਾਂ ਅਮੀਰ ਲੋਕ ਹੀ ਕਰਦੇ ਸਨ।
ਉਸ ਸਮੇਂ ਕਾਰਲ ਬੈਂਜ ਦੀ ਕੰਪਨੀ ਦੇ ਨਾਲ ਨਾਲ ਇੱਕ ਹੋਰ ਕੰਪਨੀ ਵੀ ਮਾਰਕੀਟ ਦੇ ਵਿੱਚ ਚੱਲ ਰਹੀ ਸੀ, ਜਿਸ ਦਾ ਨਾਮ ਸੀ ਡੈਮਲਰ ਮੋਟਰ। ਇਸ ਨੂੰ ਦੋ ਪਾਰਟਨਰ ਡੈਮਲਰ ਅਤੇ ਹੈਨਰੀ ਜੋਰ ਚਲਾ ਰਹੇ ਸਨ ਤੇ ਉਹਨਾਂ ਦੀ ਇਹ ਕੰਪਨੀ ਵੀ ਕਮਾਲ ਦੀਆਂ ਕਾਰਾਂ ਬਣਾਉਂਦੀ ਸੀ। ਡੈਮਲਰ ਇੱਕ ਅਜਿਹਾ ਇੰਜਨ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ ਜਿਸ ਨੂੰ ਇੱਕ ਸਾਈਕਲ ਦੇ ਉੱਪਰ ਤੇ ਇੱਕ ਟਰਾਲੀ ਦੇ ਉੱਪਰ ਜੋੜ ਕੇ ਵੀ ਚਲਾਇਆ ਜਾ ਸਕਦਾ ਸੀ। ਡੈਮਲਰ ਬਹੁਤ ਜ਼ਿਆਦਾ ਵਧੀਆ ਇੰਜੀਨੀਅਰ ਹੋਣ ਦੇ ਨਾਲ ਨਾਲ ਵਧੀਆ ਬਿਜ਼ਨਸਮੈਨ ਵੀ ਸਨ ਤੇ ਡੈਮਲਰ ਨੇ ਮਾਰਚ ਉੱਨੀ ਸੌ ਇੱਕ ਦੇ ਵਿੱਚ ਮਰਸੀਡੀਜ਼ ਪੈਂਤੀ ਨਾਮ ਦੀ ਇੱਕ ਕਾਰ ਨੂੰ ਲਾਂਚ ਕੀਤਾ, ਜਿਹੜੀ ਅੱਜ ਕੱਲ੍ਹ ਦੀਆਂ ਕਾਰਾਂ ਦੇ ਨਾਲ ਕਾਫੀ ਜ਼ਿਆਦਾ ਮਿਲਦੀ ਜੁਲਦੀ ਹੈ। ਇਹ ਕਾਰ ਨੂੰ ਉਸ ਸਮੇਂ ਬਹੁਤ ਜ਼ਿਆਦਾ ਵੱਡੀ ਪਬਲਿਸਿਟੀ ਮਿਲੀ। ਇਹ ਉਹ ਸਮਾਂ ਸੀ ਜਦੋਂ ਕਾਰਲ ਬੈਂਜ ਦੀ ਕੰਪਨੀ ਅਤੇ ਡੰਬਲਰ ਕੰਪਨੀ ਰੋਜ਼ ਨਵੇਂ ਰਿਕਾਰਡ ਬਣਾ ਰਹੀਆਂ ਸਨ, ਪਰ ਉਦੋਂ ਹੀ ਵਰਲਡ ਵਾਰ ਵਨ ਸ਼ੁਰੂ ਹੋ ਜਾਂਦੀ ਹੈ, ਜਿਸ ਦਾ ਅਸਰ ਇਹਨਾਂ ਦੋਨੇ ਕੰਪਨੀਆਂ ਦੀ ਪ੍ਰੋਡਕਸ਼ਨ ਦੇ ਉੱਪਰ ਪੈਂਦਾ ਹੈ। ਉਸ ਦੌਰਾਨ ਇਹ ਦੋਨੇ ਕੰਪਨੀਆਂ ਲਾਸ ਦੇ ਵਿੱਚ ਚਲੀਆਂ ਜਾਂਦੀਆਂ ਨੇ, ਪਰ ਕਿਸੇ ਨਾ ਕਿਸੇ ਤਰ੍ਹਾਂ ਇਹ ਦੋਨੇ ਕੰਪਨੀਆਂ ਸਰਵਾਈਵ ਕਰ ਜਾਂਦੀਆਂ ਨੇ। ਵਰਲਡ ਵਾਰ ਜਦੋਂ ਖਤਮ ਹੁੰਦੀ ਹੈ ਪਹਿਲੀ, ਉਸ ਤੋਂ ਬਾਅਦ ਵਰਲਡ ਵਾਰ ਵਨ ਖਤਮ ਹੋਣ ਤੋਂ ਬਾਅਦ ਇਹ ਦੋਨੇ ਕੰਪਨੀਆਂ ਦੀ ਪ੍ਰੋਡਕਸ਼ਨ ਦੇ ਵਿੱਚ ਕੁਝ ਸੁਧਾਰ ਤਾਂ ਹੁੰਦਾ ਹੈ, ਪਰ ਇਹ ਚੰਗੇ ਦਿਨ ਜ਼ਿਆਦਾ ਸਮਾਂ ਨਹੀਂ ਚੱਲਦੇ, ਕਿਉਂਕਿ ਮਾਰਕੀਟ ਦੇ ਵਿੱਚ ਹੁਣ ਮੰਦੀ ਆ ਚੁੱਕੀ ਸੀ, ਜਿਸ ਕਾਰਨ ਇਹ ਕੰਪਨੀਆਂ ਫਿਰ ਤੋਂ ਲਾਸ ਦੇ ਵਿੱਚ ਚਲੀਆਂ ਗਈਆਂ। ਤੇ ਇੱਕ ਸਮਾਂ ਤਾਂ ਅਜਿਹਾ ਵੀ ਆਇਆ ਜਦੋਂ ਕਾਰਲ ਨੂੰ ਲੱਗਿਆ ਕਿ ਉਹਨਾਂ ਦੀ ਕੰਪਨੀ ਹੁਣ ਜ਼ਿਆਦਾ ਲੰਬਾ ਸਮਾਂ ਨਹੀਂ ਟਿਕ ਪਾਏਗੀ ਤੇ ਇੱਧਰ ਡੈਮਲਰ ਕੰਪਨੀ ਦੀ ਵੀ ਗੱਡੀਆਂ ਨਹੀਂ ਵਿਕ ਰਹੀਆਂ ਸਨ ਤੇ ਇਹ ਕੰਪਨੀ ਵੀ ਲਗਾਤਾਰ ਲਾਸ ਦੇ ਵਿੱਚ ਚੱਲ ਰਹੀ ਸੀ। ਤੇ ਫਿਰ ਆਉਂਦਾ ਹੈ ਜੀ ਸਾਲ ਉੱਨੀ ਸੌ ਛੱਬੀ, ਜਦੋਂ ਇਹ ਦੋਨੇ ਕੰਪਨੀਆਂ ਆਪਸ ਦੇ ਵਿੱਚ ਮਿਲ ਜਾਂਦੀਆਂ ਨੇ, ਜੇ ਕਹੀਏ ਮਰਜ ਹੋ ਜਾਂਦੀਆਂ ਨੇ। ਇਸ ਤੋਂ ਬਾਅਦ ਬੈਂਜ ਕੰਪਨੀ ਤੇ ਡੈਮਲਰ ਕੰਪਨੀ ਨੇ ਮਿਲ ਕੇ ਇੱਕ ਨਵੀਂ ਸ਼ੁਰੂਆਤ ਕੀਤੀ, ਜਿਸ ਦਾ ਨਾਮ ਰੱਖਿਆ ਗਿਆ ਡੈਮਲਰ ਬੈਂਚ, ਤੇ ਇਹ ਕੰਪਨੀ ਹੀ ਅੱਗੇ ਚੱਲ ਕੇ ਮਰਸੀਡੀਜ਼ ਬੈਂਜ ਦੇ ਨਾਮ ਦੇ ਨਾਲ ਜਾਣੀ ਜਾਣ ਲੱਗੀ। ਤੇ ਆਉਣ ਵਾਲੇ ਸਾਲਾਂ ਦੇ ਵਿੱਚ ਇਹ ਦੋਨੇ ਕੰਪਨੀਆਂ ਨੇ ਮਿਲ ਕੇ ਕਈ ਵਧੀਆ ਮਾਡਲ ਮਾਰਕੀਟ ਦੇ ਵਿੱਚ ਉਤਾਰੇ। ਹਾਲਾਂਕਿ ਇਹ ਦੋਨੇ ਕੰਪਨੀਆਂ ਦੇ ਮਿਲਣ ਤੋਂ ਤਿੰਨ ਸਾਲ ਬਾਅਦ ਹੀ ਕਾਰਲ ਬੈਂਜ ਦੀ ਮੌਤ ਹੋ ਜਾਂਦੀ ਹੈ, ਪਰ ਫਿਰ ਵੀ ਇਹ ਕੰਪਨੀ ਚੱਲਦੀ ਰਹਿੰਦੀ ਹੈ ਤੇ ਇਸ ਦੀ ਕੁਆਲਿਟੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਂਦੀ। ਇਹ ਕੰਪਨੀ ਹੁਣ ਨਵੇਂ-ਨਵੇਂ ਮਾਡਲ ਮਾਰਕੀਟ ਦੇ ਵਿੱਚ ਉਤਾਰ ਰਹੀ ਸੀ ਤੇ ਇਹਨਾਂ ਦੇ ਵਿੱਚ ਨਵੇਂ-ਨਵੇਂ ਫੀਚਰ ਦੇਖਣ ਨੂੰ ਮਿਲ ਰਹੇ ਸੀ, ਜਿਵੇਂ ਕਿ ਮਰਸੀਡੀਜ਼ ਬੈਂਜ ਨੇ ਮਰਸੀਡੀਜ਼ ਸੱਤ ਸੌ ਦਸ ਐਸ ਐਸ ਤੇ ਮਰਸੀਡੀਜ਼ ਸੱਤ ਸੌ ਸੱਤਰ, ਇਸ ਤਰ੍ਹਾਂ ਦੇ ਹੋਰ ਵੀ ਕਈ ਮਾਡਲ ਉਤਾਰੇ। ਇਹ ਉਹ ਦੌਰ ਸੀ ਜਦੋਂ ਕੰਪਨੀ ਨੇ ਪਹਿਲੀ ਵਾਰ ਸਫਲਤਾ ਦਾ ਇਤਿਹਾਸ ਲਿਖਿਆ ਤੇ ਸੱਤ ਹਜ਼ਾਰ ਕਾਰਾਂ ਵੇਚੀਆਂ। ਪਰ ਉੱਨੀ ਸੌ ਤੇਤੀ ਦੇ ਵਿੱਚ ਜਿਵੇਂ ਹੀ ਜਰਮਨੀ ਦੇ ਵਿੱਚ ਅਡੋਲਫ ਹਿਟਲਰ ਦੇ ਹੱਥ ਦੇ ਵਿੱਚ ਸੱਤਾ ਆ ਜਾਂਦੀ ਹੈ ਤਾਂ ਸਭ ਕੁਝ ਬਦਲ ਜਾਂਦਾ ਹੈ। ਹਿਟਲਰ ਨੂੰ ਮਰਸੀਡੀਜ਼ ਕਾਰ ਬਹੁਤ ਜ਼ਿਆਦਾ ਪਸੰਦ ਸੀ, ਉਸ ਨੂੰ ਕਈ ਵਾਰ ਇਹਨਾਂ ਦੀਆਂ ਕਾਰਾਂ ਦੇ ਵਿੱਚ ਬੈਠਿਆ ਵੀ ਦੇਖਿਆ ਗਿਆ ਹੈ। ਤੇ ਹੁਣ ਹਿਟਲਰ ਚਾਹੁੰਦਾ ਸੀ ਕਿ ਪੂਰੀ ਦੁਨੀਆ ਦੇ ਵਿੱਚ ਜਰਮਨ ਦੀਆਂ ਕਾਰਾਂ ਦੀ ਹੀ ਗੱਲ ਹੋਵੇ। ਇਸ ਕਰਕੇ ਹਿਟਲਰ ਮਰਸੀਡੀਜ਼ ਬੈਂਜ ਕੰਪਨੀ ਦੇ ਉੱਪਰ ਪ੍ਰੈਸ਼ਰ ਬਣਾਉਣ ਲੱਗਿਆ ਕਿ ਉਹ ਅਜਿਹੀਆਂ ਕਾਰਾਂ ਬਣਾਵੇ ਜਿਹੜੀਆਂ ਸਭ ਤੋਂ ਜ਼ਿਆਦਾ ਤੇਜ਼ ਹੋਣ ਪੂਰੀ ਦੁਨੀਆ ਦੇ ਵਿੱਚ। ਤੇ ਹਿਟਲਰ ਦੇ ਦਬਾਅ ਦੇ ਵਿੱਚ ਆ ਕੇ ਮਰਸੀਡੀਜ਼ ਬੈਂਜ ਕੰਪਨੀ ਨੇ ਅਜਿਹਾ ਹੀ ਕੀਤਾ। ਇਸ ਕਾਰਨ ਉੱਨੀ ਸੌ ਚੌਂਤੀ ਤੋਂ ਲੈ ਕੇ ਉੱਨੀ ਸੌ ਉਨਤਾਲੀ ਤੱਕ ਜਿੰਨੀਆਂ ਵੀ ਕਾਰਾਂ ਦੀਆਂ ਰੇਸਾਂ ਹੋਈਆਂ, ਉਹਨਾਂ ਦੇ ਵਿੱਚ ਜ਼ਿਆਦਾਤਰ ਮਰਸੀਡੀਜ਼ ਦੀਆਂ ਕਾਰਾਂ ਹੀ ਜਿੱਤਦੀਆਂ ਰਹੀਆਂ। ਤੇ ਜਦੋਂ ਉੱਨੀ ਸੌ ਉਨਤਾਲੀ ਦੇ ਵਿੱਚ ਵਰਲਡ ਵਾਰ ਟੂ ਸ਼ੁਰੂ ਹੋ ਜਾਂਦਾ ਹੈ ਤਾਂ ਮਰਸੀਡੀਜ਼ ਬੈਂਜ ਕੰਪਨੀ ਦੇ ਲਈ ਬਹੁਤ ਜ਼ਿਆਦਾ ਵੱਡੀ ਮੁਸੀਬਤ ਖੜੀ ਹੋ ਜਾਂਦੀ ਹੈ। ਵਰਲਡ ਵਾਰ ਟੂ ਦੇ ਦੌਰਾਨ ਮਰਸੀਡੀਜ਼ ਬੈਂਜ ਦੇ ਕਈ ਪਲਾਂਟ ਬੰਬਬਾਰੀ ਦੇ ਵਿੱਚ ਤਬਾਹ ਹੋ ਜਾਂਦੇ ਨੇ ਤੇ ਮਰਸੀਡੀਜ਼ ਦੀ ਸੇਲ ਦੇ ਉੱਪਰ ਵੀ ਇਸ ਦਾ ਬਹੁਤ ਜ਼ਿਆਦਾ ਬੁਰਾ ਅਸਰ ਪਿਆ। ਤੇ ਉਧਰੋਂ ਹਿਟਲਰ ਵੀ ਇਸ ਕੰਪਨੀ ਦੇ ਉੱਪਰ ਲਗਾਤਾਰ ਪ੍ਰੈਸ਼ਰ ਬਣਾ ਰਿਹਾ ਸੀ। ਹਿਟਲਰ ਕਹਿ ਰਿਹਾ ਸੀ ਕਿ ਮਰਸੀਡੀਜ਼ ਬੈਂਜ ਆਪਣੀ ਮੇਨ ਪ੍ਰੋਡਕਸ਼ਨ ਨੂੰ ਬੰਦ ਕਰਕੇ ਸਿਰਫ ਮਿਲਟਰੀ ਦੇ ਲਈ ਹੀ ਗੱਡੀਆਂ ਬਣਾਵੇ ਤੇ ਮਰਸੀਡੀਜ਼ ਬੈਂਜ ਕੰਪਨੀ ਦੇ ਕੋਲ ਇਸ ਗੱਲ ਨੂੰ ਮੰਨਣ ਤੋਂ ਇਲਾਵਾ ਕੋਈ ਦੂਜਾ ਚਾਰਾ ਵੀ ਨਹੀਂ ਸੀ। ਹਿਟਲਰ ਨੇ ਮਰਸੀਡੀਜ਼ ਕੰਪਨੀ ਨੂੰ ਹੋਰ ਜ਼ਿਆਦਾ ਪ੍ਰੋਡਕਸ਼ਨ ਵਧਾਉਣ ਦੇ ਲਈ ਕਿਹਾ, ਪਰ ਉਸ ਸਮੇਂ ਦੇ ਜ਼ਿਆਦਾਤਰ ਲੋਕ ਇਸ ਯੁੱਧ ਦੇ ਵਿੱਚ ਹਿੱਸਾ ਲੈ ਰਹੇ ਸਨ। ਅਜਿਹੇ ਸਮੇਂ ਤੇ ਵਰਕਰਾਂ ਦੀ ਕੰਪਨੀ ਦੇ ਅੰਦਰ ਬਹੁਤ ਜ਼ਿਆਦਾ ਕਮੀ ਹੋ ਰਹੀ ਸੀ।
ਇਸ ਕਰਕੇ ਉਹਨਾਂ ਨੇ ਔਰਤਾਂ ਨੂੰ ਇਸ ਕੰਪਨੀ ਦੇ ਵਿੱਚ ਰੱਖਣਾ ਸ਼ੁਰੂ ਕਰ ਦਿੱਤਾ ਤੇ ਸਬਮਰੀਨ ਦੇ ਆਰਡਰ ਪੂਰੇ ਕਰ ਸਕੇ। ਤੇ ਕੁਝ ਸਮੇਂ ਬਾਅਦ ਹੀ ਮਰਸੀਡੀਜ਼ ਬੈਂਜ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਜਿੰਨਾ ਟਾਰਗੇਟ ਦਿੱਤਾ ਗਿਆ ਸੀ, ਉਹ ਉਸ ਦੇ ਨੇੜੇ ਤੇੜੇ ਵੀ ਨਹੀਂ ਹਨ। ਇਸ ਦੇ ਕਾਰਨ ਉਹਨਾਂ ਨੇ ਆਪਣੀ ਇਸ ਕੰਪਨੀ ਦੇ ਵਿੱਚ ਬਹੁਤ ਸਾਰੀ ਸੰਖਿਆ ਦੇ ਵਿੱਚ ਯਹੂਦੀਆਂ ਨੂੰ ਕੰਮ ਤੇ ਲਗਾ ਲਿਆ। ਇਹ ਉਹੀ ਯਹੂਦੀ ਸਨ ਜਿਨ੍ਹਾਂ ਨੂੰ ਹਿਟਲਰ ਨੇ ਕੈਦ ਕਰਕੇ ਰੱਖਿਆ ਹੋਇਆ ਸੀ। ਇੱਕ ਸਮੇਂ ਤੇ ਤਰੇਹਠ ਹਜ਼ਾਰ ਯਹੂਦੀ ਕੈਦੀ ਮਰਸੀਡੀਜ਼ ਬੈਂਜ ਦੀ ਕੰਪਨੀ ਦੇ ਵਿੱਚ ਕੰਮ ਕਰ ਰਹੇ ਸਨ ਤੇ ਇਹਦੇ ਕਾਰਨ ਹੀ ਜਦੋਂ ਵਰਲਡ ਵਾਰ ਟੂ ਦੇ ਵਿੱਚ ਜਰਮਨੀ ਦੀ ਹਾਰ ਹੁੰਦੀ ਹੈ ਤਾਂ ਇਸ ਕੰਪਨੀ ਨੂੰ ਵੀ ਬਹੁਤ ਜ਼ਿਆਦਾ ਆਲੋਚਨਾ ਸਹਿਣੀ ਪੈਂਦੀ ਹੈ। ਤੇ ਇਹੀ ਉਹ ਕਾਰਨ ਸੀ ਜਿਸ ਦੇ ਕਾਰਨ ਜਰਮਨੀ ਤੋਂ ਬਾਅਦ ਜਿੰਨੇ ਮਰਸੀਡੀਜ਼ ਬੈਂਜ ਦੇ ਪਲਾਂਟ ਸਨ, ਉਹ ਸਾਰੇ ਉਸ ਤੋਂ ਖੋਹ ਲਏ ਗਏ ਤੇ ਇੱਥੋਂ ਹੀ ਮਰਸੀਡੀਜ਼ ਬੈਂਜ ਦਾ ਬੁਰਾ ਦੌਰ ਸ਼ੁਰੂ ਹੋ ਜਾਂਦਾ ਹੈ ਫਿਰ ਤੋਂ। ਪਰ ਇਸ ਕੰਪਨੀ ਨੇ ਉਦੋਂ ਵੀ ਹਾਰ ਨਹੀਂ ਮੰਨੀ ਤੇ ਇਹਨਾਂ ਨੇ ਫਿਰ ਇੱਕ ਨਵੇਂ ਸਿਰੇ ਤੋਂ ਨਵੀਂ ਸ਼ੁਰੂਆਤ ਕਰਨ ਦਾ ਫੈਸਲਾ ਲਿਆ ਤੇ ਇਹ ਕੰਪਨੀ ਐਂਬੂਲੈਂਸ ਅਤੇ ਪੁਲਿਸ ਦੇ ਲਈ ਕਾਰਾਂ ਮੈਨੂਫੈਕਚਰ ਕਰਨ ਲੱਗੀ ਤੇ ਫਿਰ ਇਸ ਨੇ ਅੱਗੇ ਚੱਲ ਕੇ ਆਮ ਲੋਕਾਂ ਦੇ ਲਈ ਵੀ ਕਾਰਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਪਰ ਇਹਨਾਂ ਨੂੰ ਗਲੋਬਲ ਮਾਰਕੀਟ ਦੇ ਵਿੱਚ ਫਿਰ ਤੋਂ ਉਹੀ ਰੈਪੂਟੇਸ਼ਨ ਨਹੀਂ ਮਿਲ ਰਹੀ ਸੀ ਜਿਹੜੀ ਇਹਨਾਂ ਦੀ ਪਹਿਲਾਂ ਹੋਇਆ ਕਰਦੀ ਸੀ। ਪਰ ਇਹ ਕੰਪਨੀ ਸ਼ੁਰੂ ਤੋਂ ਹੀ ਅਲੱਗ ਚੀਜ਼ਾਂ ਤੇ ਬਹੁਤ ਜ਼ਿਆਦਾ ਬਿਹਤਰ ਚੀਜ਼ਾਂ ਬਣਾਉਂਦੀ ਰਹਿੰਦੀ ਹੈ। ਇਸ ਕਾਰਨ ਹੀ ਇਹਨਾਂ ਨੇ ਉੱਨੀ ਸੌ ਬਵੰਜਾ ਦੇ ਵਿੱਚ ਇਹਨਾਂ ਨੇ ਫੁੱਲ ਵਿੰਗ ਡੋਰ ਵਾਲੀ ਮਰਸੀਡੀਜ਼ ਕਾਰ ਤਿੰਨ ਸੌ ਐਸ ਐਲ ਨੂੰ ਲਾਂਚ ਕੀਤਾ। ਇਹ ਇੱਕ ਬਹੁਤ ਹੀ ਸੋਹਣੀ ਕਾਰ ਸੀ ਜਿਸ ਨੇ ਉਸ ਸਮੇਂ ਮਾਰਕੀਟ ਦੇ ਵਿੱਚ ਧੂਮ ਮਚਾ ਦਿੱਤੀ ਤੇ ਇਸ ਕਾਰ ਦੀ ਟੌਪ ਸਪੀਡ ਸੀ ਦੋ ਸੌ ਪੈਂਤੀ ਅਤੇ ਇਹ ਕਾਰ ਨੂੰ ਰੇਸ ਟਰੈਕ ਦੇ ਉੱਪਰ ਵੀ ਕਈ ਵਾਰ ਦੇਖਿਆ ਗਿਆ। ਉੱਨੀ ਸੌ ਤਰਵੰਜਾ ਦੇ ਵਿੱਚ ਮਰਸੀਡੀਜ਼ ਬੈਂਜ ਨੇ W ਇੱਕ ਸੌ ਵੀਹ ਤੇ W ਇੱਕ ਸੌ ਇੱਕੀ ਸੀਰੀਜ਼ ਨੂੰ ਲਾਂਚ ਕੀਤਾ। ਇੱਕ ਸੌ ਅੱਸੀ ਅਤੇ ਇੱਕ ਸੌ ਨੱਬੇ ਮਾਡਲ ਨੂੰ ਵੀ ਇਸ ਦੇ ਵਿੱਚ ਸ਼ਾਮਲ ਕੀਤਾ ਗਿਆ ਤੇ ਇਹ ਉਹ ਕਾਰਾਂ ਸਨ ਜਿਹੜੀਆਂ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਚਲਾਈਆਂ ਜਾ ਸਕਦੀਆਂ ਸੀ। ਇਸ ਤੋਂ ਇਲਾਵਾ ਮਰਸੀਡੀਜ਼ ਦੋ ਸੌ ਵੀਹ, ਦੋ ਸੌ ਵੀਹ ਐਸ ਤੇ ਇੱਕ ਸੌ ਨੱਬੇ ਐਸ ਐਲ ਦੀ ਤਰ੍ਹਾਂ ਹੋਰ ਵੀ ਕਈ ਕਾਰਾਂ ਇਹਨਾਂ ਨੇ ਲਾਂਚ ਕੀਤੀਆਂ ਤੇ ਇਹਨਾਂ ਕਾਰਾਂ ਕਰਕੇ ਹੀ ਇਹ ਕੰਪਨੀ ਗਲੋਬਲ ਮਾਰਕੀਟ ਦੇ ਵਿੱਚ ਫਿਰ ਤੋਂ ਆਪਣੇ ਪੈਰ ਜਮਾ ਰਹੀ ਸੀ। ਤੇ ਇਹ ਕਾਰਾਂ ਦੀ ਉਹ ਪਹਿਲੀ ਕੰਪਨੀ ਸੀ ਜਿਸ ਨੇ ਆਪਣੀ ਕਾਰਾਂ ਦੇ ਅੰਦਰ ਚਾਰ ਵਾਲ ਡੀਜ਼ਲ ਇੰਜਨ ਫਿੱਟ ਕੀਤਾ ਤਾਂ ਕਿ ਕਾਰ ਦੀ ਪਰਫਾਰਮੈਂਸ ਨੂੰ ਹੋਰ ਵੀ ਜ਼ਿਆਦਾ ਵਧੀਆ ਬਣਾਇਆ ਜਾ ਸਕੇ। ਤੇ ਇਸ ਤੋਂ ਬਿਨਾਂ ਉੱਨੀ ਸੌ ਇਕਾਹਠ ਦੇ ਵਿੱਚ ਇਹ ਕੰਪਨੀ ਨੇ ਆਪਣੀ ਗੱਡੀਆਂ ਦੇ ਅੰਦਰ ਸੀਟ ਬੈਲਟ ਦੇਣੀ ਵੀ ਸ਼ੁਰੂ ਕਰ ਦਿੱਤੀ ਤੇ ਨਾਲ ਹੀ A B S brake ਤੇ ਏਅਰ ਬੈਗ, ਪੈਸੇਂਜਰ ਸੇਫਟੀ ਵਰਗੇ ਕਈ ਫੀਚਰਾਂ ਤੇ ਵੀ ਧਿਆਨ ਦਿੱਤਾ ਗਿਆ। ਇਸ ਤਰ੍ਹਾਂ ਦੀ ਨਵੀਆਂ ਕਾਢਾਂ ਕੱਢਣ ਦੇ ਨਾਲ ਇਹ ਕੰਪਨੀ ਨੇ ਯੂਥ ਨੂੰ ਹੁਣ ਟਾਰਗੇਟ ਕਰਨ ਬਾਰੇ ਸੋਚਿਆ। ਇਸ ਦੇ ਲਈ ਉਹਨਾਂ ਨੇ ਕਈ ਸਾਰੇ ਐਡ ਵੀ ਸ਼ੁਰੂ ਕੀਤੇ ਤੇ ਉੱਨੀ ਸੌ ਚੁਰਾਨਵੇਂ ਦੇ ਵਿੱਚ ਮਰਸੀਡੀਜ਼ ਬੈਂਜ ਇੰਡੀਆ ਦੇ ਵਿੱਚ ਲਾਂਚ ਹੁੰਦੀ ਹੈ ਤੇ ਮਹਾਰਾਸ਼ਟਰ ਪੂਨੇ ਦੇ ਵਿੱਚ ਇਹ ਆਪਣਾ ਪਲਾਂਟ ਲਗਾਉਂਦੇ ਨੇ। ਤੇ ਇੰਡੀਆ ਦੇ ਵਿੱਚ ਉੱਨੀ ਸੌ ਪਚਾਨਵੇਂ ਨੂੰ ਮਰਸੀਡੀਜ਼ ਦੀ ਪਹਿਲੀ ਕਾਰ W ਇੱਕ ਸੌ ਚੌਵੀ ਨੂੰ ਲਾਂਚ ਕੀਤਾ ਗਿਆ। ਹਾਲਾਂਕਿ ਇਹ ਬ੍ਰਾਂਡ ਦੀ ਇਹ ਪਹਿਲੀ ਕਾਰ ਨਹੀਂ ਸੀ ਜਿਹੜੀ ਇੰਡੀਆ ਆਈ ਸੀ। ਇਸ ਤੋਂ ਪਹਿਲਾਂ ਇਹ ਕਾਰ ਨੂੰ ਜਰਮਨੀ ਦੇ ਵਿੱਚੋਂ ਸਰ ਜੇ ਆਰ ਡੀ ਰਤਨ ਟਾਟਾ ਦੇ ਲਈ ਵੀ ਇੰਡੀਆ ਮੰਗਵਾਇਆ ਗਿਆ ਸੀ। ਜੇਕਰ ਆਪਾਂ ਹੁਣ ਦੀ ਗੱਲ ਕਰੀਏ ਤਾਂ ਮਰਸੀਡੀਜ਼ ਬੈਂਜ ਹੁਣ ਇੰਡੀਅਨ ਮਾਰਕੀਟ ਦੇ ਵਿੱਚ ਤਕਰੀਬਨ ਆਪਣੇ ਛੱਬੀ ਮਾਡਲ ਵੇਚਦੀ ਹੈ ਤੇ ਪੂਰੀ ਦੁਨੀਆ ਦੇ ਵਿੱਚ ਵਿਕਣ ਵਾਲੀਆਂ ਚਾਰ ਮਰਸੀਡੀਜ਼ ਕਾਰਾਂ ਦੇ ਵਿੱਚੋਂ ਇੱਕ ਕਾਰ ਇੰਡੀਆ ਦੇ ਵਿੱਚ ਵੇਚੀ ਜਾਂਦੀ ਹੈ। ਤੇ ਇਹ ਕਾਰ ਦੀ ਐਵਰੇਜ ਕੀਮਤ ਆਪਾਂ ਕੱਢੀਏ ਤਾਂ ਉਹ ਤਕਰੀਬਨ ਬਣਦੀ ਹੈ ਡੇਢ ਕਰੋੜ ਰੁਪਏ। ਤੇ ਵਰਲਡ ਵਾਈਡ ਮਰਸੀਡੀਜ਼ ਕੰਪਨੀ ਨੇ ਸੰਨ ਦੋ ਹਜ਼ਾਰ ਬਾਈ ਦੇ ਵਿੱਚ ਤਕਰੀਬਨ ਦੋ ਮਿਲੀਅਨ ਕਾਰਾਂ ਨੂੰ ਵੇਚਿਆ ਸੀ, ਜਿਹੜਾ ਕਿ ਇਸ ਨੂੰ ਹਾਈਐਸਟ ਸੇਲਿੰਗ ਲਗਜ਼ਰੀ ਬ੍ਰਾਂਡ ਬਣਾਉਂਦਾ ਹੈ ਪੂਰੀ ਦੁਨੀਆ ਦਾ। ਇਹ ਸੀ ਜੀ ਲੱਖਾਂ ਲੋਕਾਂ ਦੀ ਪਸੰਦ ਮਰਸੀਡੀਜ਼ ਬੈਂਜ ਕੰਪਨੀ ਦੀ ਸਕਸੈਸ ਸਟੋਰੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ jottv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।